ਅੰਨ੍ਹੀ ਹੋਈ ਆ? ਕਿੱਥੇ ਤੁਰੀ ਫਿਰਦੀ, ਦਿਸਦਾ ਨਹੀਂ ਤੈਨੂੰ?
ਉਹ ਤੂੰ ਅੱਖਾਂ ਦੇ ਨਾਲ ਦੇਖ ਤਾਂ ਸਹੀ, ਤੇਰੇ ਮਗਰ ਐਡਾ ਵੱਡਾ ਇਨਸਾਨ ਤੁਰਿਆ ਆਂਦਾ ਆ।
ਉਹ ਮੈਡਮ, ਤੈਨੂੰ ਕਾਹਦੀ ਅੱਗ ਲੱਗੀ ਸੜਕ ਤੇ ਪਾਣੀ ਪੀਂਦੀ? ਤੂੰ ਸਾਈਡ ਤੇ ਹੋ ਕੇ ਪੀ ਲਾ।
ਤੈਨੂੰ ਕੀ, ਮੈਂ ਜਿੱਥੇ ਮਰਜ਼ੀ ਪਾਣੀ ਪੀਵਾਂ, ਮੈਂ ਸੜਕ ਤੇ ਪੀਵਾਂ, ਚਾਹੇ ਅਸਮਾਨ 'ਚ ਜਾ ਕੇ ਪੀਵਾਂ।
ਤੂੰ ਚਾਹ ਹੀ ਸਕਦੀ, ਪਾਪਾ ਦੀ ਪਰੀ ਆ ਤੂੰ।
ਅੱਛਾ, ਜੇ ਤੂੰ ਲੱਖਾਂ ਦਾ ਸੋਨਾ ਪਾਇਆ ਤਾਂ ਮਤਲਬ ਇਹ ਨਹੀਂ ਹੈਗਾ ਤੂੰ ਕੁਝ ਵੀ ਬੋਲੂੰਗਾ, ਕਿਸੇ ਨੂੰ ਵੀ ਕੁਝ ਕਹੂੰਗਾ।
ਉਹ ਹੈਲੋ ਮੈਡਮ, ਲੱਖਾਂ ਦਾ ਨਹੀਂ ਹੈਗਾ ਇਹ।
ਅੱਛਾ, ਐਡੀ ਆਕੜ ਨਾ ਕਰ, ਕਰੋੜਾਂ ਦਾ ਹੀ ਹੋਊਗਾ ਨਾ।
ਨਾ ਮੈਡਮ, ਕਰੋੜਾਂ ਦਾ ਨਾ, ਇਹ ਲੱਖਾਂ ਦਾ, ਇਹ ਸਿਰਫ ਹਜ਼ਾਰਾਂ ਦਾ ਸੋਨਾ ਮੈਂ Honey Gold ਤੋਂ ਲਿਆ ਆ।
ਹਾਂਜੀ, ਬਿਲਕੁਲ ਸਹੀ ਸੁਣਿਆ ਤੁਸੀਂ, ਲੱਖਾਂ ਦਾ ਸੋਨਾ ਮਿਲੂਗਾ ਸਿਰਫ ਤੁਹਾਨੂੰ ਹਜ਼ਾਰਾਂ 'ਚ, ਉਹ ਵੀ Honey Gold ਤੇ। ਆਹ ਦੇਖੋ ਜੀ, ਆਹ ਚੇਨ ਜਿਹੜੀ ਮਾਰਕੀਟ 'ਚ ਮਿਲੂਗੀ ਤੁਹਾਨੂੰ 10 ਲੱਖ ਦੀ, ਲੇਕਿਨ ਅਸੀਂ ਦਵਾਂਗੇ ਸਿਰਫ 10,000 'ਚ। ਲੇਡੀਜ਼ ਬੈਂਗਲ ਜਿਹੜੀ ਮਾਰਕੀਟ 'ਚ ਮਿਲੂਗੇ ਤੁਹਾਨੂੰ 2-2, 2.5-2.5 ਲੱਖ ਦੇ, ਲੇਕਿਨ ਅਸੀਂ ਦਵਾਂਗੇ 8-9 ਹਜ਼ਾਰ 'ਚ। ਲੇਡੀਜ਼ ਰਿੰਗ ਜਿਹੜੀ ਮਾਰਕੀਟ 'ਚ ਮਿਲੂਗੀ 1.5 ਤੋਂ 2 ਲੱਖ ਦੀ, ਲੇਕਿਨ ਅਸੀਂ ਦਵਾਂਗੇ 3-4 ਹਜ਼ਾਰ 'ਚ। ਮੈਨਜ਼ ਚੇਨਾਂ ਜਿਹੜੀ ਮਿਲ ਜੂਗੀ 10 ਤੋਂ 11 ਹਜ਼ਾਰ 'ਚ, ਸਿਰਫ ਔਰ ਸਿਰਫ 8000 ਤੋਂ ਸ਼ੁਰੂਆਤ ਕਰਾ ਦਾਂਗੇ ਹਾਰਾਂ 'ਚ। ਅਸੀਂ ਇਕਲੌਤੇ ਪੰਜਾਬ 'ਚ ਮੈਨੂਫੈਕਚਰ ਹੈਗੇ ਆ, ਸਾਡੇ ਖੁਦ ਦੇ ਪਲਾਂਟ ਹੈਗੇ ਆ Honey Gold ਦੇ। ਡਿਜ਼ਾਈਨ ਜਿਹੜਾ ਤੁਸੀਂ ਕਹੋਗੇ ਉਹ ਤਿਆਰ ਕਰਕੇ ਦੇ ਦਾਂਗੇ ਤੁਹਾਨੂੰ। ਮੈਨਜ਼ ਕੜੇ ਜਿਹੜੇ ਮਿਲ ਜੂਗੇ ਤੁਹਾਨੂੰ 6 ਤੋਂ 7000 'ਚ। ਲੇਡੀਜ਼ ਬ੍ਰੈਸਲੇਟ ਜਿਹੜੇ ਮਾਰਕੀਟ 'ਚ ਮਿਲਦੇ ਆ ਤੁਹਾਨੂੰ ਘੱਟ ਤੋਂ ਘੱਟ 1.5 ਤੋਂ 2 ਲੱਖ ਦੇ, ਲੇਕਿਨ Honey Gold ਤੇ ਮਿਲੂਗੀ ਸਿਰਫ ਔਰ ਸਿਰਫ ਤੁਹਾਨੂੰ 10 ਤੋਂ 11,000 ਰੁਪਏ 'ਚ। ਜਿਹੜਾ ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਕਰੇਗਾ, ਉਹਦੇ ਘਰ ਪਹੁੰਚਾਏ ਜਾਣਗੇ ਆਹ ਵਾਲੇ ਬ੍ਰੈਸਲੇਟ ਬਿਲਕੁਲ ਫ੍ਰੀ ਆਫ ਕਾਸਟ।
ਸਰ, ਕਿੰਨੇ ਬੰਦਿਆਂ ਨੂੰ?
ਸਿਰਫ ਔਰ ਸਿਰਫ ਸੱਤ ਬੰਦਿਆਂ ਨੂੰ। ਸੱਤਵਾਂ ਸਟੋਰ ਓਪਨ ਹੋਇਆ ਹੈ, ਉਹਦੀ ਖੁਸ਼ੀ 'ਚ ਮੈਡਮ ਇਹ ਚੀਜ਼ਾਂ ਦੇ ਰਹੇ ਹਾਂ।
ਵਾਕਈ ਜੀ, ਵੀਡੀਓ ਨੂੰ ਕਰ ਦਿਓ ਫਟਾਫਟ ਸ਼ੇਅਰ, ਜੇ ਤੁਹਾਨੂੰ ਵੀ ਆਹ ਬ੍ਰੈਸਲੇਟ ਚਾਹੀਦੇ ਨੇ ਬਿਲਕੁਲ ਫ੍ਰੀ। ਕੁਝ ਨਹੀਂ ਕਰਨਾ, ਵੀਡੀਓ ਨੂੰ ਸ਼ੇਅਰ ਕਰਕੇ ਇਹਨਾਂ ਦੇ ਨੰਬਰਾਂ ਤੇ ਭੇਜ ਦੇਣੇ ਸਕਰੀਨਸ਼ਾਟ ਤੇ ਕਮੈਂਟਾਂ 'ਚ ਯਾਦ ਨਾਲ ਆਪਣੇ ਸ਼ਹਿਰ ਦਾ ਨਾਮ ਦੱਸ ਦੇਣਾ ਹੈ। ਇਹਨਾਂ ਦਾ ਪੇਜ ਹੈਗਾ ਜੀ Honey Gold Punjab ਦੇ ਨਾਮ ਤੋਂ ਇੰਸਟਾਗ੍ਰਾਮ ਤੇ, ਉੱਥੇ ਲੱਕੀ ਡਰਾਅ ਕੱਢਦੇ ਵੀ ਰਹਿੰਦੇ ਨੇ ਤੇ ਫਟਾਫਟ ਉਸ ਪੇਜ ਨੂੰ ਜਾ ਕੇ ਫੋਲੋ ਵੀ ਕਰ ਲਓ ਤਾਂ ਕਿ ਤੁਹਾਡਾ ਨਾਮ ਵੀ ਉਹਦੇ ਵਿੱਚ ਆ ਸਕੇ।
ਆ ਹੈਗੀ ਕੁੜੀਆਂ ਦੀ ਸਭ ਤੋਂ ਫੇਵਰੇਟ ਆਈਟਮ ਝੁਮਕੇ, ਜਿਹੜੇ ਅਸੀਂ ਤੁਹਾਨੂੰ ਦੇ ਦਾਂਗੇ ਸਿਰਫ ਔਰ ਸਿਰਫ 5 ਤੋਂ 6000 ਰੁਪਏ 'ਚ। 3 ਤੋਂ 4000 'ਚ ਤੁਹਾਨੂੰ ਮਿਲ ਜਾਏਗੀ ਮੈਨਜ਼ ਰਿੰਗ।
ਸਰ, ਇੰਨਾ ਸਸਤਾ ਕਿਉਂ ਦੇ ਰਹੇ? ਹੁੰਦੀ ਕੀ ਚੀਜ਼ ਹੈ ਇਹ?
ਮੈਡਮ, ਸਸਤਾ ਇਸ ਲਈ ਦੇ ਰਹੇ ਹਾਂ, ਇਹ ਹੁੰਦਾ ਹੈ ਜੀ ਬਰਾਸ ਮੈਟਲ ਦੇ ਉੱਤੇ 1 ਗ੍ਰਾਮ 24 ਕੈਰਟ ਪਿਓਰ ਗੋਲਡ ਦੀ ਪਰਤ ਚੜਾਈ ਜਾਂਦੀ ਹੈ। ਚਾਹੇ ਤੁਸੀਂ ਇਹਨੂੰ ਐਸਿਡ ਟੈਸਟ ਕਰਾ ਲਓ, ਭਾਵੇਂ ਤੁਸੀਂ ਮਸ਼ੀਨ ਟੈਸਟ ਕਰਾ ਲਓ, ਭਾਵੇਂ ਸੁਨਿਆਰੇ ਤੋਂ ਚੈੱਕ ਕਰਾ ਲਓ, ਇਹਦੇ 'ਚ ਨਿਕਲੂਗਾ ਸਿਰਫ ਔਰ ਸਿਰਫ 24 ਕੈਰਟ ਗੋਲਡ।
ਸੋਨਾ।
ਹਾਂਜੀ ਮੈਡਮ, ਲੁਧਿਆਣੇ ਸ਼ਹਿਰ 'ਚ ਸਾਡਾ ਨਵਾਂ ਸਟੋਰ ਓਪਨ ਹੋਇਆ, ਹਰ ਇੱਕ ਆਈਟਮ ਤੇ ਮਿਲੇਗਾ 5% ਡਿਸਕਾਊਂਟ ਤੇ ਨਾਲ ਦੀ ਨਾਲ 10,000 ਦੀ ਸ਼ਾਪਿੰਗ ਤੇ ਮਿਲੇਗੀ ਤੁਹਾਨੂੰ ਸਮਾਰਟ ਵਾਚ, 20,000 ਦੀ ਸ਼ਾਪਿੰਗ ਤੇ ਮਿਲੇਗਾ ਤੁਹਾਨੂੰ ਗੋਲਡ ਵਾਚ ਤੇ ਨਾਲ ਹੀ ਨਾਲ 25,000 ਦੀ ਸ਼ਾਪਿੰਗ ਤੇ ਮਿਲੇਗਾ ਤੁਹਾਨੂੰ ਬੈਂਡ ਫ੍ਰੀ। ਨਾਲ ਦੀ ਨਾਲ ਮੈਡਮ 50,000 ਦੀ ਸ਼ਾਪਿੰਗ ਤੇ ਆਹ ਦੇਖੋ ਕੜੇ, ਸੋਹਣੇ ਸੋਹਣੇ ਕੜੇ ਫ੍ਰੀ। ਤੇ ਨਾਲ ਦੀ ਨਾਲ ਮੈਡਮ ਇੱਕ ਹੋਰ ਬਹੁਤ ਵੱਡਾ ਆਫਰ ਦੇਣ ਜਾ ਰਹੇ ਹਾਂ, ਲੱਖ ਰੁਪਏ ਦੀ ਸ਼ਾਪਿੰਗ ਤੇ ਤੁਹਾਨੂੰ ਮਿਲੇਗੀ ਆਹ ਦੇਖੋ ਗੋਲਡ ਚੈਨ ਬਿਲਕੁਲ ਫ੍ਰੀ।
ਸਰ, ਗੋਲਡ ਦੀ ਚੈਨ 1 ਲੱਖ ਰੁਪਏ ਦੀ ਸ਼ਾਪਿੰਗ ਤੇ ਬਿਲਕੁਲ ਫ੍ਰੀ, ਇਹਦਾ 1 ਰੁਪਈਆ ਨਹੀਂ ਲੈਣਾ।
ਫ੍ਰੀ। 1 ਰੁਪਈਆ ਨਹੀਂ ਲੈਣਾ ਮੈਡਮ, ਬਿਲਕੁਲ ਫ੍ਰੀ ਕਿਹਾ ਤਾਂ ਫ੍ਰੀ ਆਫ ਕਾਸਟ ਦੇਵਾਂਗੇ।
ਸਰ, ਆਹ ਛੋਟੇ ਛੋਟੇ ਟੌਪਸ ਵੀ ਹੁੰਦੇ ਤੁਹਾਡੇ ਕੋਲ?
ਬਿਲਕੁਲ ਮੈਡਮ, ਛੋਟੇ ਨਹੀਂ, ਸੋਹਣੇ ਵੀ ਹੈਗੇ। ਇਹ ਜਿਹੜੇ ਮਾਰਕੀਟ 'ਚ ਮਿਲੂਗੇ ਤੁਹਾਨੂੰ 70 ਤੋਂ 80 ਹਜ਼ਾਰ 'ਚ, Honey Gold ਤੇ ਲੈਣ ਆਉਂਗੇ ਤਾਂ ਸਿਰਫ ਔਰ ਸਿਰਫ 4 ਤੋਂ 5000 ਰੁਪਏ 'ਚ ਦੇ ਦਾਂਗੇ।